ਕਿ ਡਾਕਟਰ ਸਾਹਿਬ, ਅਸੀਂ ਇਹਨਾਂ ਨਾਲ ਐਸੋਸੀਏਟ ਹੋ ਸਕਦੇ ਹਾਂ for improving the education level of our teams working in the hospital.
ਮੈਂ ਆਸ ਰੱਖਦਾ ਕਿ ਡਾਕਟਰ ਅਮਨਦੀਪ ਜੀ ਗਰੁੱਪ ਇਹਨਾਂ ਦਾ ਸਾਰਾ ਅਗਾਂਹ ਤੋਂ ਵੀ ਜਿਹੜੀਆਂ ਆਪਣੇ ਜਿਹੜੇ ਸਟੂਡੈਂਟਸ ਨੇ, ਡਾਕਟਰਸ ਨੂੰ ਅਪਡੇਟ ਕਰਨ ਵਾਸਤੇ ਇਹੋ ਜਿਹੀਆਂ ਜਿਹੜੀਆਂ CME ਉਹ ਕਰਦੇ ਰਹਿਣਗੇ।
ਪਹਿਲੀ ਵਾਰੀ ਅਸੀਂ ਜਿਹੜਾ ਟੌਪਿਕ ਚੁਣਿਆ ਹੈ, ਉਹ ਅਸੀਂ ਇਹ ਚੁਣਿਆ ਕਿ ਮਕੈਨੀਕਲ ਵੈਂਟੀਲੇਸ਼ਨ ਕਿਵੇਂ ਕੀਤੀ ਜਾਂਦੀ ਹੈ, ਕਿ ਨਰਸਾਂ ਜਿਹੜੀਆਂ ਨੇ ਉਹ ਰੀੜ੍ਹ ਦੀ ਹੱਡੀ ਹੁੰਦੀਆਂ ਨੇ ਮੈਡੀਕਲ ਟਰੀਟਮੈਂਟ ਦੀ ਤੇ ਡਾਕਟਰਸ ਦਿਮਾਗ ਹੁੰਦੇ ਨੇ। ਸੋ ਜੇ ਦਿਮਾਗ ਤੇ ਰੀੜ੍ਹ ਦੀ ਹੱਡੀ ਰਲ ਕੇ ਕੰਮ ਵਧੀਆ ਕਰਨਗੇ ਤਾਂ ਸਾਡੇ ਰਿਜ਼ਲਟਸ ਜਿਹੜੇ ਨੇ, they will be much much better. ਸਿੱਖਿਆ ਦੇ ਵਿੱਚ ਅਮਨਦੀਪ ਗਰੁੱਪ ਦਾ ਕਾਫੀ ਰੋਲ ਹੈ ਤੇ ਵੀ are very proactive ਕਿ ਸਿੱਖਿਆ ਜਿਹੜੀ ਹੈ ਇਹ ਜਿੰਨੀ ਵਧਾਈ ਜਾਵੇ ਉਨੀ ਹੀ ਘੱਟ ਹੈ। ਤੇ ਕਲੂ ਕੋਰਸਿਸ ਹੈ ਇੱਕ ਨੈਸ਼ਨਲ ਲੈਵਲ ਤੇ ਕੋਰਸਿਸ ਜਿਹੜੇ ਕਿ ਫੈਸਿਲਿਟੇਟ ਕਰਦੇ ਨੇ ਸਿੱਖਿਆ ਨੂੰ ਵਧਾਉਣ ਦੇ ਵਿੱਚ। ਸੋ ਡਾਕਟਰ ਜੌਨੀ ਮੇਰੇ ਖੱਬੇ ਬੰਨੇ ਬੈਠੇ ਹੋਏ ਨੇ। ਇੱਕ ਦਿਨ ਮੇਰੇ ਨਾਲ ਡਾਕਟਰ ਜੌਨੀ ਨੇ ਗੱਲ ਕੀਤੀ ਕਿ ਡਾਕਟਰ ਸਾਹਿਬ, ਅਸੀਂ ਇਹਨਾਂ ਨਾਲ ਐਸੋਸੀਏਟ ਹੋ ਸਕਦੇ ਹਾਂ for improving the education level of our teams working in the hospital. So I was very open to it ਤੇ ਪਹਿਲੀ ਵਾਰੀ ਅਸੀਂ ਜਿਹੜਾ ਟੌਪਿਕ ਚੁਣਿਆ ਹੈ, ਉਹ ਅਸੀਂ ਇਹ ਚੁਣਿਆ ਕਿ ਮਕੈਨੀਕਲ ਵੈਂਟੀਲੇਸ਼ਨ ਕਿਵੇਂ ਕੀਤੀ ਜਾਂਦੀ ਹੈ।
ਸਰ, ਮੈਮ, ਆਉਣ ਵਾਲੇ ਸਮਿਆਂ ਵਿੱਚ ਇੱਦਾਂ ਦੇ ਕੋਰਸਸ ਦੀ ਹੋਰ ਵੀ ਅਪਗ੍ਰੇਡੇਸ਼ਨਸ ਚੱਲਦੀਆਂ ਰਹਿਣਗੀਆਂ?
ਹਾਂਜੀ ਜੀ, ਟੀਚਿੰਗ ਦੀਆਂ ਅਪਗ੍ਰੇਡੇਸ਼ਨਸ ਹੁੰਦੀਆਂ ਹੀ ਰਹਿੰਦੀਆਂ ਨੇ ਤੇ ਡਿਫਰੈਂਟ ਟੌਪਿਕਸ ਤੇ ਡਿਫਰੈਂਟ ਕੋਰਸਸ ਵਿੱਚ ਅਸੀਂ ਕਰਦੇ ਹੀ ਰਹਿੰਦੇ ਹਾਂ। ਹਾਲੇ ਅਸੀਂ ਅਪ੍ਰੈਲ 'ਚ ਨੈਸ਼ਨਲ ਲੈਵਲ ਦੀ Nursing ਕਾਨਫਰੰਸ ਕਰਕੇ ਹਟੇ ਹਾਂ। I think all of you are aware and I think this is a regular with Amandeep Group ਕਿ every 2 to 3 months ਕੁਛ ਨਾ ਕੁਛ for upgradation of medical and nursing education we keep on doing. So ਇਸ ਅੱਜ ਦੀ CME ਦਾ ਟੌਪਿਕ ਹੈਗਾ ਮਕੈਨੀਕਲ ਵੈਂਟੀਲੇਸ਼ਨ, ਜਿਹਦੇ ਵਿੱਚ ਲੈਕਚਰ ਵੀ ਹੋਣਗੇ, ਸਾਈਮੂਲੇਸ਼ਨਸ ਵੀ ਹੋਣਗੇ। ਸਾਈਮੂਲੇਸ਼ਨਸ ਮੀਨਸ ਕਿ ਕਿਸ ਤਰ੍ਹਾਂ ਹੁੰਦਾ ਹੈ। ਤੇ ਨਾਲ ਅਸੀਂ ਇਹ ਸਾਹਮਣੇ ਹਾਲ ਵਿੱਚ ਦੇਖੋਗੇ, ਜਿੱਥੇ ਲੈਕਚਰ ਚੱਲ ਰਹੇ ਨੇ, ਉੱਥੇ ਅਸੀਂ ਵੈਂਟੀਲੇਟਰਸ ਲਗਾਏ ਹੋਏ ਨੇ, ਜਿੱਥੇ ਹੈਂਡਸ ਔਨ ਟ੍ਰੇਨਿੰਗ ਵੀ ਦਿੱਤੀ ਜਾਏਗੀ ਡਾਕਟਰਸ ਤੇ ਨਰਸਾਂ ਨੂੰ। ਕਿਉਂਕਿ Nursing ਨੂੰ ਇਨਵੋਲਵ ਕਰਨ ਦਾ ਮੇਰੀ ਰੀਜ਼ਨ ਇੱਕੋ ਹੀ ਸੀਗਾ ਕਿ ਨਰਸਾਂ ਜਿਹੜੀਆਂ ਨੇ ਉਹ ਰੀੜ੍ਹ ਦੀ ਹੱਡੀ ਹੁੰਦੀਆਂ ਨੇ ਮੈਡੀਕਲ ਟਰੀਟਮੈਂਟ ਦੀ ਤੇ ਡਾਕਟਰਸ ਦਿਮਾਗ ਹੁੰਦੇ ਨੇ। ਸੋ ਜੇ ਦਿਮਾਗ ਤੇ ਰੀੜ੍ਹ ਦੀ ਹੱਡੀ ਰਲ ਕੇ ਕੰਮ ਵਧੀਆ ਕਰਨਗੇ ਤਾਂ ਸਾਡੇ ਰਿਜ਼ਲਟਸ ਜਿਹੜੇ ਨੇ, they will be much much better.
ਕਿੰਨੀ ਇੰਪੋਰਟੈਂਟ ਹੁੰਦੀ ਮਕੈਨੀਕਲ ਵੈਂਟੀਲੇਸ਼ਨ ਜਿਹੜੀ ਜਿਸ ਟਾਈਪ ਦੇ ਪੇਸ਼ੈਂਟ ਆਉਂਦਾ?
In critically ill patients, I think mechanical ventilation he basic treatment ਦਾ ਧੁਰਾ ਜਿਹੜਾ ਹੈ ਉਹ ਹੈ। ਬਾਕੀ ਜੋ ਵੀ ਅਸੀਂ ਇਲਾਜ, ਸਪੋਰਟਿਵ ਟਰੀਟਮੈਂਟ ਜਾਂ ਰੈਡੀਕਲ ਟਰੀਟਮੈਂਟ ਕਰਦੇ ਹਾਂ, ਉਹ ਫੋਲੋ ਕਰਦਾ ਹੈ। ਜੇ ਸਾਹ ਲਊਗਾ ਮਰੀਜ਼ ਤੇ ਉਹ ਜ਼ਿੰਦਾ ਰਹੂਗਾ।
ਮਕੈਨੀਕਲ ਵੈਂਟੀਲੇਸ਼ਨ ਜਾਂ ਵੈਂਟੀਲੇਸ਼ਨ ਤੇ ਆਮ ਅਸੀਂ ਸਮਝਦੇ ਹਾਂ ਕਿ ਇੱਕ ਆਮ ਜਿਹੀ ਪੰਜਾਬੀ ਭਾਸ਼ਾ 'ਚ ਗੱਲ ਕਰੀਏ, ਇੱਕ ਮਾਸਕ ਲਾ ਦੇਣਾ, ਪਿੱਛੇ ਸਿਲੰਡਰ ਗੈਸ ਦਾ ਲਾ ਦੇਣਾ ਤੇ ਉਹਨੂੰ ਵੈਂਟੀਲੇਸ਼ਨ ਕਹਿੰਦੇ ਆ। ਮਕੈਨੀਕਲ ਵੈਂਟੀਲੇਸ਼ਨ ਤੇ ਜਿਹੜੀ ਆਮ ਵੈਂਟੀਲੇਸ਼ਨ ਅਸੀਂ ਲੋਕ ਸਮਝਦੇ ਹਾਂ, ਉਹਦੇ ਵਿੱਚ ਕੀ ਡਿਫਰੈਂਸ?
ਦੇਖੋ, ਮਕੈਨੀਕਲ ਵੈਂਟੀਲੇਸ਼ਨ ਹੁੰਦੀ ਅਸਿਸਟਡ ਵੈਂਟੀਲੇਸ਼ਨ।
ਕਿ ਜਿਹੜੀ ਅਸੀਂ ਬਾਹਰੋਂ ਮਦਦ ਦੇ ਕੇ ਦਿੰਦੇ ਹਾਂ। ਮਾਸਕ ਲਾ ਕੇ ਜਿਹੜਾ ਸਾਹ ਲੈਣਾ ਹੈ ਨਾ, ਉਹ ਸਾਡਾ ਆਪਣਾ ਸਾਹ ਚੱਲ ਰਿਹਾ ਤੇ ਮਾਸਕ ਦੇ ਥਰੂ ਆਕਸੀਜਨ ਜਾਂ ਦਵਾਈਆਂ ਦੇ ਕੇ ਅਸੀਂ ਉਹਨੂੰ ਫੈਸਿਲਿਟੇਟ ਕਰਦੇ ਹਾਂ। ਸੋ ਮਕੈਨੀਕਲ ਵੈਂਟੀਲੇਸ਼ਨ ਮੀਨਸ ਵੈਂਟੀਲੇਟਰ ਦੇ, ਸਾਹ ਵਾਲੀ ਮਸ਼ੀਨ ਦੇ ਥਰੂ ਅਸੀਂ ਕਿਸ ਤਰ੍ਹਾਂ ਜਿਹੜੀ ਨਾਰਮਲ ਕੁਦਰਤ ਨੇ ਸਾਨੂੰ ਸਾਹ ਲੈਣ ਦਾ ਪ੍ਰੋਸੈਸ ਦਿੱਤਾ ਹੋਇਆ ਹੈ, ਉਹਨੂੰ ਅਸੀਂ ਉਹਦੇ ਨਾਲ ਮੇਲ ਦੇ ਕੇ ਤੇ ਮਰੀਜ਼ ਨੂੰ ਨਾਰਮਲ ਸਾਹ ਦੇਣਾ ਹੈ, ਕੁਦਰਤੀ ਸਾਹ ਵਰਗਾ ਸਾਹ ਦੇਣਾ ਹੈ। This is called mechanical ventilation.
ਮਤਲਬ ਕ੍ਰਿਟੀਕਲ ਪੇਸ਼ੈਂਟਸ ਵਾਸਤੇ ਜਿਹੜੇ ਕਿ ਬਹੁਤ ਜ਼ਿਆਦਾ
This is absolutely essential. Critical patient ਦੇ ਟ੍ਰੀਟਮੈਂਟ ਦਾ ਧੁਰਾ, ਜਿਹੜਾ ਆਪਣਾ ਸਾਹ ਆਪ ਨਹੀਂ ਮੇਨਟੇਨ ਕਰ ਰਿਹਾ, ਮਕੈਨੀਕਲ ਵੈਂਟੀਲੇਸ਼ਨ।
ਇਹਦੇ 'ਚ ਕਿੰਨੀ ਸੰਭਾਵਨਾ ਹੁੰਦੀ ਹੈ ਜਿਹੜਾ ਬੰਦਾ ਆਪਣੇ ਆਪ ਸਾਹ ਨਹੀਂ ਲੈ ਰਿਹਾ?
ਇਹ ਡਾਕਟਰ ਜੌਨੀ ਤੇ ਡਾਕਟਰ ਰਵੀਕਾਂਤ ਮੇਰੇ ਨਾਲੋਂ ਜ਼ਿਆਦਾ ਬੈਟਰ ਦੱਸਣਗੇ, ਕਿਉਂਕਿ ਡਿਪਾਰਟਮੈਂਟ ਇਹਨਾਂ ਦੇ ਹੈ। ਡਾਕਟਰ
ਇੱਕ ਤੁਹਾਡੇ ਕੋਲ ਹੋਰ ਕੁਐਸਚਨ ਪੁੱਛਣਾ ਹੈ, ਕਿਉਂਕਿ Nursing ਪ੍ਰੋਫੈਸ਼ਨ ਜਿਹੜਾ ਹੈ, ਉਹ ਅਬਰੋਡ ਦੇ ਨਾਲ ਜੋੜ ਕੇ ਵੇਖਿਆ ਜਾਂਦਾ ਜ਼ਿਆਦਾਤਰ ਕਿ ਜੀ Nursing ਕਰ ਲਓ, ਜੀਐਨਐਮ ਕਰ ਲਓ, ਏਐਨਐਮ ਕਰ ਲਓ, ਤੇ ਬਾਹਰ ਦਾ ਵੀਜ਼ਾ ਜਿਹੜਾ ਹੈ ਬਹੁਤ ਵਧੀਆ ਲੱਗ ਜਾਂਦਾ। ਇੱਕ ਉੱਥੇ ਵੀ ਸਟੈਗਨੇਸ਼ਨ ਆਉਣ ਵਾਲੀ ਹੈ, ਕਿਉਂਕਿ ਕੁਝ ਜੌਬਸ ਹੁੰਦੀਆਂ ਜਦੋਂ ਭਰ ਜਾਂਦੀਆਂ ਤਾਂ ਉਹ ਪ੍ਰੋਫੈਸ਼ਨ ਬੰਦ ਕਰ ਦਿੰਦਾ। ਮੈਨੂੰ ਲੱਗਦਾ ਕਿ ਜਿਹੜਾ ਅੱਜ ਤੁਸੀਂ ਇਹ ਕੰਮ ਕੀਤਾ, ਇਹਦੇ ਨਾਲ ਐਡ ਔਨ ਜਿਹੜੀ ਹੈ ਇੱਕ ਨੌਲੇਜ ਜਾਂ ਸਰਟੀਫਿਕੇਸ਼ਨ ਹੈ, ਉਹ ਬੱਚੇ ਦੇ ਆਏਗਾ। ਮੈਨੂੰ ਲੱਗਦਾ ਅਬਰੋਡ ਵੀ ਸ਼ਾਇਦ ਉਹਦੇ ਇਹ ਕੰਮ ਆ ਸਕੇ।
ਦੇਖੋ, ਇਨਸਾਨ ਜਿਹੜਾ ਉਹ ਤੇ ਹਰ ਜਗ੍ਹਾ ਇੱਕੋ ਜਿਹਾ ਹੀ ਹੈ, ਜਿਹੜੇ ਮਰਜ਼ੀ ਦੇਸ਼ 'ਚ ਹੋ ਜਾਵੇ। ਸੋ ਮੈਡੀਕਲ ਟਰੀਟਮੈਂਟ ਦੇ ਤਰੀਕੇ ਜਿਹੜੇ ਨੇ, ਉਹ ਸਾਰੀ ਦੁਨੀਆ 'ਚ ਇੱਕੋ ਜਿਹੇ ਨੇ।
ਮੈਂ doctor BS Bajwa, member Punjab Medical Council. ਅੱਜ ਮੈਂ ਆਪਣੀ ਆਫੀਸ਼ੀਅਲ ਵਿਜ਼ਿਟ ਤੇ ਅਮਨਦੀਪ ਗਰੁੱਪ ਆਫ ਹਸਪੀਟਲ ਨੇ ਜਿਹੜੀ ਸੀਐਮਈ ਆਰਗੇਨਾਈਜ਼ ਕੀਤੀ ਹੈ, ਉਹਦੇ 'ਤੇ ਮੈਂ ਅੱਜ ਆਇਆ। ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਜਿਹੜੀ ਸੀਐਮਈ ਕਿਉਂ ਕਰਦੇ ਹਾਂ ਆਪਾਂ, ਇਹਨਾਂ ਦਾ ਕੀ ਬੈਨੀਫਿਟ ਹੈ ਕਿ ਡਾਕਟਰ ਐਂਡ Nursing ਸਟਾਫ, ਇਹਨਾਂ ਵਾਸਤੇ ਜਿਹੜੀ ਹੈ ਨੌਲੇਜ ਨੂੰ ਅਪਡੇਟ ਕਰਨਾ ਔਰ ਆਪਸ ਵਿੱਚ ਐਕਸਚੇਂਜ ਆਫ ਨੌਲੇਜ ਬਹੁਤ ਜ਼ਰੂਰੀ ਹੈ, ਕਿਉਂਕਿ ਸਾਡਾ ਪਰਪਸ ਇਹ ਨਹੀਂ ਹੈ ਕਿ ਅਸੀਂ ਇੱਕ ਵਾਰੀ ਮੈਡੀਕਲ ਪ੍ਰੋਫੈਸ਼ਨ 'ਚ ਆ ਗਏ ਹਾਂ ਤਾਂ ਆਪਾਂ ਉੱਥੇ ਹੀ ਰੁਕ ਗਏ ਹਾਂ। ਅਸੀਂ ਆਪਣੀ ਨੌਲੇਜ ਨੂੰ ਅਪਡੇਟ ਕਰਨਾ ਹੈ ਅਤੇ ਉਸ ਨੌਲੇਜ ਨੂੰ ਆਪਣੇ ਪੇਸ਼ੈਂਟ 'ਤੇ ਅਪਲਾਈ ਕਰਨਾ ਹੈ for the betterment of the patients. ਸੋ ਅੱਜ ਇਹ ਪੰਜਾਬ ਮੈਡੀਕਲ ਕੌਂਸਲ ਨੇ ਇੱਕ ਕ੍ਰਾਈਟੀਰੀਆ ਬਣਾਇਆ ਹੈਗਾ ਕਿ ਡਾਕਟਰਸ ਵਾਸਤੇ ਜਿਹੜੇ ਕ੍ਰੈਡਿਟ ਆਵਰ ਅਰਨ ਕਰਨੇ ਆ for renewal of their registration in future. ਸੋ ਉਹਦੇ ਵਾਸਤੇ ਅਸੀਂ ਕ੍ਰੈਡਿਟ ਆਵਰ ਦਿੰਦੇ ਹਾਂ ਕਿ ਜੇ ਅਸੀਂ ਮਤਲਬ ਮੰਨ ਲਓ ਕਿ ਜਿੱਦਾਂ ਅੱਜ ਵਰਕਸ਼ਾਪ ਚੱਲ ਰਹੀ ਹੈ, ਇਹਦੇ ਵਿੱਚ ਅਸੀਂ ਮਤਲਬ ਸਾਰਾ ਦਿਨ ਵਰਕਸ਼ਾਪ ਕਰਾਂਗੇ and we will give 4 credit hours to the doctors and the attendees, ਜਿਹੜੇ ਚਾਹੇ ਸਾਡਾ ਉਹ Nursing ਸਟਾਫ ਹੈ ਜਾਂ ਦੂਜੇ ਨੇ। ਸੋ ਇਹ ਮੈਂਡੇਟਰੀ ਨੇ।
ਸੋ ਮੈਨੂੰ ਬੜਾ ਚੰਗਾ ਲੱਗਾ ਕਿ ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ ਕਿ ਇਹ ਅੱਜ ਦਾ ਜਿਹੜਾ ਟੌਪਿਕ ਸੀ ਇਹਨਾਂ ਦਾ ਮਕੈਨੀਕਲ ਵੈਂਟੀਲੇਸ਼ਨ, ਬੜਾ ਇੱਕ ਵਕਤ ਦੀ ਜ਼ਰੂਰਤ ਹੈ। ਤੁਸੀਂ ਵੇਖਦੇ ਹੋਵੋਗੇ ਕਿ ਆਪਾਂ ਵੇਖਦੇ ਹਾਂ ਕਿ ਐਮਰਜੈਂਸੀ 'ਚ ਪੇਸ਼ੈਂਟ ਜਾਂਦਾ ਹੈਗਾ ਹਸਪੀਟਲ ਦੇ ਵਿੱਚ, ਉਹ ਕ੍ਰਿਟੀਕਲ ਕੰਡੀਸ਼ਨ 'ਚ ਹੁੰਦਾ, ਕਹਿੰਦੇ ਉਹਨੂੰ ਵੈਂਟੀਲੇਟਰ ਦੀ ਜ਼ਰੂਰਤ ਹੈਗੀ ਹੈ। ਉਹ ਟਰੀਟਮੈਂਟ ਦਾ ਇੱਕ ਹਿੱਸਾ ਬਣ ਜਾਂਦਾ, ਕਿਉਂਕਿ ਬਿਮਾਰੀ ਕੁਛ ਹੋਰ ਹੁੰਦੀ ਆ, ਪਰ ਜੇ ਉਹਨੂੰ ਅਸੀਂ ਉਸ ਵੇਲੇ ਨਹੀਂ ਮੈਨੇਜ ਕਰਦੇ ਤਾਂ ਪੇਸ਼ੈਂਟ ਦੀ ਜਾਨ ਜਾ ਸਕਦੀ ਹੈ। ਸੋ ਵੈਰੀ ਇੰਪੋਰਟੈਂਟ ਟੌਪਿਕ, ਜਿਹਦੇ ਵਿੱਚ ਅਸੀਂ ਆਪਣੇ ਡਾਕਟਰਸ ਨੂੰ ਵੀ ਅਪਡੇਟ ਕਰਦੇ ਹਾਂ, ਆਪਣੇ nursing ਸਟਾਫ ਨੂੰ ਵੀ ਅਪਡੇਟ ਕਰਦੇ ਹਾਂ, ਕਿਉਂਕਿ ਇਹ ਵੀ ਇੱਕ ICU ਦਾ ਬੜਾ ਵਾਈਟਲ ਹਿੱਸਾ ਹੁੰਦੇ ਨੇ ਮਰੀਜ਼ ਨੂੰ ਅਟੈਂਡ ਕਰਨ ਵਾਸਤੇ। ਸੋ ਜਿਹੜੀਆਂ ਇਹ CMEs ਨੇ, ਮੈਂ ਸਮਝਦਾ ਕਿ ਜੋ PMC ਦਾ ਬੜਾ ਵਧੀਆ ਉਪਰਾਲਾ ਹੈ ਔਰ ਇਹਦੇ ਨਾਲ ਅਸੀਂ ਆਪਣੀ ਨੌਲੇਜ ਨੂੰ ਅਪਡੇਟ ਕਰਦੇ ਹਾਂ। ਮੈਨੂੰ ਬੜਾ ਚੰਗਾ ਲੱਗਾ ਆ ਕੇ ਅੱਜ ਕਿ ਅੱਜ ਬਹੁਤ ਹੀ ਚੰਗੇ ਢੰਗ ਦੇ ਨਾਲ ਇਹ ਜਿਹੜੀ ਅੱਜ ਇਹਨਾਂ ਵਰਕਸ਼ਾਪ ਜਿਹੜੀ ਹੈ ਇੱਥੇ ਔਰਗਨਾਈਜ਼ ਕੀਤੀ ਹੈ ਔਰ ਮੈਂ ਆਸ ਰੱਖਦਾ ਕਿ ਡਾਕਟਰ ਅਮਨਦੀਪ ਜੀ ਗਰੁੱਪ ਇਹਨਾਂ ਦਾ ਸਾਰਾ ਅਗਾਂਹ ਤੋਂ ਵੀ ਜਿਹੜੀਆਂ ਆਪਣੇ ਜਿਹੜੇ ਸਟੂਡੈਂਟਸ ਨੇ, ਡਾਕਟਰਸ ਨੂੰ ਅਪਡੇਟ ਕਰਨ ਵਾਸਤੇ ਇਹੋ ਜਿਹੀਆਂ ਜਿਹੜੀਆਂ CME ਉਹ ਕਰਦੇ ਰਹਿਣਗੇ। ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਸਰ, nursing ਸਟਾਫ ਲਈ ਇਹ ਜਿਹੜੀ ਮਕੈਨੀਕਲ ਵੈਂਟੀਲੇਸ਼ਨ ਹੈ, ਇਹਦੀ ਨੌਲੇਜ ਕਿੰਨੀ ਕੁ ਜ਼ਰੂਰੀ ਸਮਝਦੇ ਹੋ ਸਰ?
ਦੇਖੋ, ਜਦੋਂ ਅਸੀਂ ਆਪਣੇ ICU 'ਚ ਜਾਂਦੇ ਹਾਂ, ਡਾਕਟਰਸ ਦੇ ਨਾਲ ਬਾਕੀ ਪੈਰਾਮੈਡਿਕ ਸਟਾਫ ਵੀ ਹੁੰਦਾ। ਜੇ ਸਾਡੇ ਤੋਂ ਉੱਥੇ ਜਿਹੜਾ nursing ਸਟਾਫ ਹੈ ਉਹ ਨੌਲੇਜੇਬਲ ਨਹੀਂ ਹੋਊਗਾ ਤਾਂ ਆਪਾਂ ਤੇ ਇਕੱਲਾ ਡਾਕਟਰ ਉਹਨੂੰ ਅਟੈਂਡ ਨਹੀਂ ਕਰ ਪਾਏਗਾ। ਸੋ ਇਹ ਇੱਕ ਬਹੁਤ ਅਹਿਮ ਹਿੱਸਾ ਹੈ ਸਾਡੇ ਸਟਾਫ ਦਾ, ਠੀਕ ਹੈ। ਤੇ ਇਹਨਾਂ ਨੂੰ ਐਜੂਕੇਟ ਕਰਨਾ ਮੈਂ ਸਮਝਦਾ ਕਿ ਬਹੁਤ ਵੱਡੀ ਗੱਲ ਹੈਗੀ ਆ ਔਰ ਜ਼ਰੂਰੀ ਹੈ। ਜਿਹੜਾ ਇਹਨਾਂ ਨੇ ਡਾਕਟਰ ਸਾਹਿਬ ਨੇ ਉਪਰਾਲਾ ਕੀਤਾ, ਇਹ ਇੱਕ ਬੜਾ ਅਹਿਮ ਉਪਰਾਲਾ ਹੈਗਾ।
ਸਟੂਡੈਂਟਸ ਨੂੰ ਕਿੰਨਾ ਬੂਸਟ ਅਪ ਮਿਲੇਗਾ ਜਿਹੜੀ nurses ਇੱਥੇ ਆਈਆਂ, ਜਿਹੜੇ ਸਟੂਡੈਂਟਸ ਨੇ?
ਡੈਫੀਨੇਟਲੀ ਜੀ, ਜੇ ਦੇਖੋ, ਜੇ ਜਿਹੜੀ ਚੀਜ਼ nursing ਸਟਾਫ 'ਚ ਤੁਸੀਂ ਆ ਹੀ ਗਏ ਆ, ਮੈਂ ਪਹਿਲਾਂ ਇੱਕ ਬੜੀ ਲਫ਼ਜ਼ ਕਿਹਾ ਸੀ ਕਿ nursing ਜਿਹੜਾ ਪ੍ਰੋਫੈਸ਼ਨ ਹੈ, ਇੱਕ ਡਾਇਨਾਮਿਕ ਪ੍ਰੋਫੈਸ਼ਨ ਇਹ, ਜਿਹਦੇ ਵਿੱਚ ਅਸੀਂ ਥਰੂ ਆਊਟ ਲਾਈਫ ਆਪਾਂ ਸਿੱਖਣ ਨੂੰ ਸਾਨੂੰ ਕੁਝ ਨਾ ਕੁਝ ਮਿਲਦਾ ਹੈਗਾ। ਉਹ ਜੋ ਸਿੱਖਾਂਗੇ, ਉਹੀ ਅਸੀਂ ਪ੍ਰੈਕਟੀਕਲ ਲਾਈਫ 'ਚ ਅਪਲਾਈ ਕਰਾਂਗੇ। ਔਰ ਸਟੂਡੈਂਟ ਲਾਈਫ ਇੱਕ ਇਹੋ ਜਿਹੀ ਇੱਕ ਅਹਿਮ ਹੁੰਦੀ ਹੈ ਜਿਹਦੇ ਵਿੱਚ ਅਸੀਂ ਜਿਹੜੀ ਚੀਜ਼ ਸਿੱਖਣ ਦੀ ਸਾਡੇ 'ਚ ਇੱਛਾ ਹੁੰਦੀ ਹੈ ਵੀ ਅਸੀਂ ਸਿੱਖੀਏ, ਹੈ ਨਾ? ਤੇ ਕਈ ਵਾਰੀ ਸਾਨੂੰ ਓਪਰਚੁਨਿਟੀ ਨਹੀਂ ਮਿਲਦੀ, ਤੇ ਇੱਥੇ ਇੱਕ ਸਾਨੂੰ ਬਹੁਤ ਪਲੇਟਫਾਰਮ ਹੈ ਜਿੱਥੇ ਸਾਨੂੰ ਡਾਕਟਰ ਸਾਹਿਬ ਨੇ ਬੜਾ ਉਪਰਾਲਾ ਕੀਤਾ, ਐਡੀ ਵਧੀਆ ਔਰ CME organise ਕੀਤੀ ਹੈ। ਔਰ ਮੈਂ ਸਮਝਦਾ ਕਿ ਜਿਹੜੇ ਬੱਚੇ ਅੱਜ ਅਟੈਂਡ ਕਰ ਰਹੇ ਆ, ਡੈਫੀਨੇਟਲੀ ਇਹਦਾ ਇਹਨਾਂ ਨੂੰ ਬੈਨੀਫਿਟ ਮਿਲੂਗਾ।
ਸਰ, ਇਹਨਾਂ ਦੇ ਫਿਊਚਰ ਵਿੱਚ ਵੀ ਕਿਤੇ ਨਾ ਕਿਤੇ ਇਹ ਜਿਹੜੀ ਵਰਕਸ਼ਾਪਸ ਨੇ, ਇਹਨਾਂ ਦੇ ਸਰਟੀਫਿਕੇਟਸ ਵੀ ਕਾਊਂਟ ਕਰਨਗੇ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਜਿਹੜੇ ਸਾਡੇ ਮਤਲਬ ਜਿਸ ਤਰ੍ਹਾਂ ਡਾਕਟਰਸ ਦੇ ਵਾਸਤੇ ਹੈਗਾ, ਅਸੀਂ ਕ੍ਰੈਡਿਟ ਆਵਰ ਦਿੰਦੇ ਹਾਂ। ਜੇ ਕ੍ਰੈਡਿਟ ਆਵਰ ਸਾਡੇ ਨਹੀਂ ਹੁੰਦੇ ਪੂਰੇ ਇਨ 5 ਇਅਰਸ, ਜੋ ਮਤਲਬ ਅਸੀਂ ਰੱਖੇ ਆ ਵੀ ਇੰਨੇ ਕਰਨੇ ਆ, ਤਾਂ ਅਸੀਂ ਉਹਨਾਂ ਦੀ ਜਿਹੜੀ ਰੀਨਿਊਅਲ ਆ ਉਹ ਨਹੀਂ ਕਰਦੇ। ਉਹ ਮੈਂਡੇਟਰੀ ਕਰਤਾ ਹੈ, ਕਿਉਂਕਿ ਇਹ ਨਹੀਂ ਹੈ ਕਿ ਆਪਾਂ ਕਰਕੇ ਆ ਕੇ ਬੈਠ ਗਏ ਹਾਂ, ਉਹਦੇ ਬਾਅਦ ਆਪਣੀ ਨੌਲੇਜ ਨੂੰ ਅਪਡੇਟ ਨਹੀਂ ਕਰਨਾ। For the benefit of our patients, credit hours must.
ਜਿਹੜਾ ਸਰਵਾਈਵਲ ਰੇਟ ਪੇਸ਼ੈਂਟ ਦਾ ਵਧੇਗਾ?
ਡੈਫੀਨੇਟਲੀ ਜੀ। ਦੇਖੋ, ਮੇਰੀ ਗੱਲ ਸੁਣੋ, ਜੇ ਆਪਾਂ ਆਪਣੀ ਨੌਲੇਜ ਨੂੰ ਅਪਡੇਟ ਕਰਦੇ ਰਵਾਂਗੇ, ਠੀਕ ਹੈ ਨਾ, ਤੇ ਉਹੀ ਅਸੀਂ ਆਪਣੀ ਪ੍ਰੈਕਟਿਸ ਵਿੱਚ ਅਪਲਾਈ ਕਰਾਂਗੇ। ਪੇਸ਼ੈਂਟ ਜੋ ਵੀ ਡਾਕਟਰ ਦੇ ਮੈਡੀਕਲ ਪ੍ਰੋਫੈਸ਼ਨ 'ਚ ਅਸੀਂ ਕਰ ਰਹੇ ਹਾਂ, ਜੋ ਸਾਡੀ ਪੀਐਮਸੀ ਸੋਚਦੀ ਹੈ, ਉਹ for the betterment of our patients, health care ਜਿਹੜੀਆਂ ਸਾਡੀਆਂ, ਉਹਨੂੰ ਇੰਪਰੂਵ ਕਰਨ ਵਾਸਤੇ ਕਰਦੇ।